ਮਾਂ ਪਿਓ ਤਾਂ ਬਿਲਕੁਲ ਮੰਦਬੁੱਧੀ ਨੇ, ਇੱਕ ਧੀ ਆ, ਹੋਰ ਕੋਈ ਧੀ ਪੁੱਤ ਨਹੀਂ ਆ। ਤਾਂ ਨਿੱਕੇ ਹੁੰਦਿਆਂ ਭੂਆ ਲੈ ਗਈ ਤੇ ਭੂਆ ਨੇ ਪਾਲ ਕੇ ਕੰਮ ਤੇ ਲਾ ਛੱਡਿਆ ਤੇ ਹੁਣ ਜਦੋਂ ਵਿਆਹ ਦੀ ਵਾਰੀ ਆਈ ਤੇ ਫਿਰ ਆਪਣੇ ਘਰ ਘਲਾ ਦਿੱਤਾ। 15 ਤਰੀਕ ਨੂੰ ਵਿਆਹ ਆ ਤੇ ਅੱਜ 8 ਤਰੀਕ ਹੋ ਚੁੱਕੀ ਆ ਤੇ ਵਿਆਹ ਵਾਲੇ ਘਰ ਦੇ ਵਿੱਚ ਜਿੱਥੇ ਰੰਗ ਰੋਗਨ ਕਲੀਆਂ ਫਿਰੀਆਂ ਹੁੰਦੀਆਂ, ਉੱਥੇ ਰੂੜੀਆਂ ਲੱਗੀਆਂ। ਧੀ ਦਾ ਵਿਆਹ ਰੱਖਿਆ, ਪਤਾ ਹੈ ਤੁਹਾਨੂੰ ਘਰ?
ਨਹੀਂ, ਸਾਨੂੰ ਨਹੀਂ ਪਤਾ।
ਤੁਹਾਨੂੰ ਪਤਾ ਨਹੀਂ?
ਨਹੀਂ। ਰੋਟੀ ਪਾਣੀ ਖਵਾ ਦਿੰਦੇ ਆ, ਉਸ ਤਰ੍ਹਾਂ ਇਹਨੂੰ ਘਲਾ ਦਿੰਦੇ ਰੋਟੀ ਪਾਣੀ ਖਾ ਕੇ, ਉਸ ਤਰ੍ਹਾਂ ਇਹਨੂੰ ਆਂਹਦੇ ਘਰੇ ਚੱਲ ਜਾਓ ਤੁਸੀਂ। ਤੇ ਇਹਨੂੰ ਇਸ ਤਰ੍ਹਾਂ ਘਲਾ ਦਿੰਦੇ, ਦਿਹਾੜੀ ਕੋਈ ਦਿੰਦਾ, ਕੋਈ ਨਹੀਂ ਦਿੰਦਾ।
ਅੱਛਾ।
ਆਹੋ, ਇਹਨੂੰ ਆਂਹਦੇ ਘਰੋਂ ਚਾਹ ਪਾਣੀ ਪੀ, ਇਸ ਤਰ੍ਹਾਂ ਕਹਿ ਦਿੰਦੇ ਆ।
ਕੀ ਕਰਦੇ ਜੇ ਤੁਸੀਂ, ਕਿਹੜਾ ਕੰਮ?
ਮੈਂ ਵੀ ਇਹੋ ਹੀ ਕੰਮ ਕਰਦੀ।
ਕਿਹੜਾ?
ਗੋਹੇ ਕੂੜੇ ਦਾ ਹੀ।
ਗੋਹੇ ਕੂੜੇ ਦਾ ਹੀ?
ਹਾਂਜੀ।
ਹਾਂ।
ਉਹ ਮੈਨੂੰ ਵੀ ਇਸ ਤਰ੍ਹਾਂ ਘੱਲ ਦਿੰਦੇ ਆ।
ਦਿੰਦੇ ਨਹੀਂ ਕੁਝ?
ਨਾ, ਨਹੀਂ ਦਿੰਦੇ ਕੁਛ।
ਹੁਣ ਧੀ ਦਾ ਵਿਆਹ ਰੱਖਿਆ ਤੇ ਕੋਈ ਸੌਦਾ ਪੱਤਾ, ਲੀੜਾ ਕੱਪੜਾ ਲਿਆਉਣ ਨੂੰ ਪੈਸੇ ਹੈਗੇ ਆ?
ਨਹੀਂ ਹੈਗੇ ਪੈਸੇ।
ਨਹੀਂ ਹੈਗੇ?
ਨਹੀਂ ਹੈਗੇ ਸੌਦਾ ਪੱਤਾ ਲਿਆਉਣ।
ਹਫ਼ਤਾ ਰਹਿ ਗਿਆ ਹੈ, ਕੋਈ ਲੀੜਾ ਕੱਪੜਾ, ਕੋਈ ਵਰੀ ਕੋਈ ਬਣਾਈ ਆ, ਕੋਈ ਰੰਗ ਰੋਗਨ ਕੋਈ ਘਰ ਨੂੰ?
ਹਾਂਜੀ, ਨਹੀਂ, ਕੁਛ ਨਹੀਂ ਕੀਤਾ। ਹਾਂਜੀ।
ਕੀ ਪੈਸਾ ਹੈ ਨਹੀਂ ਕੋਈ?
ਹਾਂਜੀ, ਪੈਸੇ।
ਫਿਰ ਇਹੋ ਜਿਹੇ ਹਾਲਾਤ ਵੇਖ ਕੇ ਪੁੱਤ ਰੋਣ ਨਹੀਂ ਆਉਂਦਾ ਫਿਰ ਵੀ ਮੈਂ ਕਿਹੜੀ ਏਡੀ ਕਿਸਮਤ ਮਾੜੀ ਕੀਤੀ ਸੀ ਜਿਹੜੇ ਆਹ ਹਾਲਾਤ ਬਣ ਗਏ ਆ?
ਆਉਂਦਾ ਏ।
ਹੈਂ?
ਪਰ ਆਉਂਦਾ ਏ।
ਨਾ।
ਫਿਰ ਰੋਣ ਆਉਂਦਾ ਏ ਫਿਰ ਇਹੋ ਜਿਹੇ ਹਾਲਾਤ ਵੇਖ ਕੇ?
ਹਾਂ, ਆਉਂਦਾ ਰੋਣ ਨੂੰ।
ਹੈਂ?
ਆਉਂਦਾ ਵਾ ਰੋਣ ਮੈਨੂੰ।
ਹਾਂ।
ਨਹੀਂ ਰੋਣ ਡਿਆ।
ਕੋਈ ਭੈਣ ਭਰਾ ਨੇ ਬਾਂਹ ਫੜੀ ਕੋਈ?
ਨਾ, ਮੇਰੇ ਨਹੀਂ ਭੈਣ ਭਰਾ ਨੇ ਬਾਂਹ ਫੜੀ। ਨਾ। ਇਹਨੂੰ ਦਿਹਾੜੀ ਲੈ ਜਾਂਦੇ ਆ, ਇਹਨੂੰ ਆਖ ਦਿੰਦੇ ਘਰੋਂ ਰੋਟੀ ਪਾਣੀ ਖਾਇਆ ਕਰ। ਇਹਨੂੰ ਇਸ ਤਰ੍ਹਾਂ ਇਹਨੂੰ ਕੋਈ 20 ਦੇ ਦਿੰਦਾ, ਕੋਈ 50 ਦੇ ਦਿੰਦਾ, ਇਸ ਤਰ੍ਹਾਂ ਘਰੇ ਘੱਲ ਦਿੰਦੇ ਨੇ।
ਅੱਛਾ।
ਆਹੋ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਬੰਗਾਲੀਪੁਰ ਵਿੱਚ ਪਹੁੰਚੇ ਹਾਂ ਤੇ ਇੱਕ ਗਰੀਬ ਪਰਿਵਾਰ ਦੇ ਘਰ ਪਹੁੰਚੇ ਹਾਂ, ਜਿਨ੍ਹਾਂ ਨੇ, ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਤਸਵੀਰ ਵਿਖਾਈ ਜਾਵੇ। ਮਾਂ ਪਿਓ ਤਾਂ ਬਿਲਕੁਲ ਮੰਦਬੁੱਧੀ ਨੇ, ਇੱਕ ਧੀ ਆ, ਹੋਰ ਕੋਈ ਧੀ ਪੁੱਤ ਨਹੀਂ ਆ। ਤਾਂ ਨਿੱਕੇ ਹੁੰਦਿਆਂ ਭੂਆ ਲੈ ਗਈ ਤੇ ਭੂਆ ਨੇ ਪਾਲ ਕੇ ਕੰਮ ਤੇ ਲਾ ਛੱਡਿਆ ਤੇ ਹੁਣ ਜਦੋਂ ਵਿਆਹ ਦੀ ਵਾਰੀ ਆਈ ਤੇ ਫਿਰ ਆਪਣੇ ਘਰ ਘਲਾ ਦਿੱਤਾ ਕਿ ਅੱਜ ਮੇਰੇ ਕੋਲ ਕੋਈ, ਮੈਂ ਸਭ ਤੋਂ ਪਹਿਲਾਂ ਕੈਮਰਾਮੈਨ ਵੀਰ ਨੂੰ ਕਹੂੰਗਾ ਤਸਵੀਰ ਵਿਖਾਈ ਜਾਵੇ ਵਿਆਹ ਵਾਲੇ ਘਰ ਦੀ। 15 ਤਰੀਕ ਨੂੰ ਵਿਆਹ ਆ ਤੇ ਅੱਜ 8 ਤਰੀਕ ਹੋ ਚੁੱਕੀ ਆ ਤੇ ਵਿਆਹ ਵਾਲੇ ਘਰ ਦੇ ਵਿੱਚ ਜਿੱਥੇ ਰੰਗ ਰੋਗਨ ਕਲੀਆਂ ਫਿਰੀਆਂ ਹੁੰਦੀਆਂ, ਉੱਥੇ ਰੂੜੀਆਂ ਲੱਗੀਆਂ। ਮੈਂ ਇੱਕ ਵਾਰ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਘਰ ਦੀ ਵੀ ਤਸਵੀਰ ਵਿਖਾਈ ਜਾਵੇ। ਤੁਹਾਨੂੰ ਘਰ ਦੇ ਹਾਲਾਤ ਵਿਖਾਉਂਦੇ ਆ ਕਿ ਵਿਆਹ ਵਾਲੇ ਘਰ ਦਾ ਦੂਰੋਂ ਪਤਾ ਲੱਗ ਜਾਂਦਾ ਕਿ ਚਾਨਣੀਆਂ ਲੱਗੀਆਂ ਤੇ ਰੰਗ ਰੋਗਨ ਹੋ ਰਿਹਾ ਹੈ ਤੇ ਪੂਰਾ ਹਾਰ ਸ਼ਿੰਗਾਰ ਕੀਤਾ ਹੈ, ਕਿਉਂਕਿ ਇੱਥੇ ਧੀ ਦਾ ਵਿਆਹ ਰੱਖਿਆ ਹੈ। ਪਰ ਨਾ ਤਾਂ ਅੱਜ ਤੱਕ ਕੋਈ ਸੂਟ, ਲੀੜਾ ਕੱਪੜਾ ਕੋਈ ਕੁਝ ਨਹੀਂ ਲੈ ਕੇ ਦਿੱਤਾ, ਕਿਉਂਕਿ ਪੈਸਾ ਹੀ ਹੈ ਨਹੀਂ, ਕੋਈ ਕਮਾਉਣ ਵਾਲਾ ਹੀ ਹੈ ਨਹੀਂ।
ਜੇ ਪਿਓ ਸਿੱਧਾ ਸਾਦਾ ਏ, ਕਿਸੇ ਦੇ ਦਿਹਾੜੀ ਕੋਈ ਲੈ ਕੇ ਜਾਂਦਾ ਏ ਤੇ ਕੰਮ ਨਹੀਂ, ਕੋਈ ਪੈਸਾ ਨਹੀਂ ਦਿੰਦਾ ਕੰਮ ਕਰਾ ਕੇ, ਤਾਂ ਚਾਚੇ ਨੇ ਹਿੰਮਤ ਕੀਤੀ ਆ ਕਿ ਜੇ ਧੀ ਦਾ ਵਿਆਹ ਰੱਖਿਆ ਏ ਤਾਂ ਇਹਨਾਂ ਦੀ ਮਦਦ ਕੀਤੀ ਜਾਵੇ। ਤਾਂ ਆਪਾਂ ਗੱਲਬਾਤ ਕਰਦੇ ਆ, ਪਰ ਕੈਮਰੇ ਤੇ ਬਹੁਤ ਘੱਟ ਬੋਲਦੇ ਨੇ ਮਾਤਾ ਪਿਤਾ, ਬਿਲਕੁਲ ਸਿੱਧੜੇ ਨੇ। ਪਰ ਤੁਹਾਡੀਆਂ ਦੁਆਵਾਂ ਦੀ ਤੇ ਤੁਹਾਡੀ ਸਾਥ ਦੀ ਵੀ ਬਹੁਤ ਲੋੜ ਹੈ, ਕਿਉਂਕਿ ਜੇ ਤੁਸੀਂ ਸਾਥ ਨਹੀਂ ਦਿਓਗੇ ਤੇ ਫਿਰ ਧੀ ਬੂਹੇ ਤੋਂ ਕਿਵੇਂ ਉਠਾਵਾਂਗੇ? ਆਪਾਂ ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਮੇਰਾ ਨਾਂ ਸੱਬੋ।
ਹਾਂਜੀ? ਧੀ ਦਾ ਵਿਆਹ ਰੱਖਿਆ, ਪਤਾ ਤੁਹਾਨੂੰ ਘਰ?
ਨਹੀਂ, ਸਾਨੂੰ ਨਹੀਂ ਪਤਾ।
ਤੁਹਾਨੂੰ ਪਤਾ ਨਹੀਂ?
ਨਹੀਂ। ਰੋਟੀ ਪਾਣੀ ਖਵਾ ਦਿੰਦੇ ਆ, ਉਸ ਤਰ੍ਹਾਂ ਇਹਨੂੰ ਘਲਾ ਦਿੰਦੇ ਰੋਟੀ ਪਾਣੀ ਖਾ ਕੇ, ਉਸ ਤਰ੍ਹਾਂ ਇਹਨੂੰ ਆਂਹਦੇ ਘਰੇ ਚੱਲ ਜਾਓ ਤੁਸੀਂ। ਤੇ ਇਹਨੂੰ ਇਸ ਤਰ੍ਹਾਂ ਘਲਾ ਦਿੰਦੇ, ਦਿਹਾੜੀ ਕੋਈ ਦਿੰਦਾ, ਕੋਈ ਨਹੀਂ ਦਿੰਦਾ।
ਅੱਛਾ।
ਆਹੋ, ਇਹਨੂੰ ਆਂਹਦੇ ਘਰੋਂ ਚਾਹ ਪਾਣੀ ਪੀ, ਇਸ ਤਰ੍ਹਾਂ ਕਹਿ ਦਿੰਦੇ ਇਹਨੂੰ।
ਤੇ ਤੁਸੀਂ ਕੀ ਕਰਦੇ ਜੇ? ਤੁਸੀਂ ਕਿਹੜਾ ਕੰਮ?
ਮੈਂ ਵੀ ਇਹੋ ਹੀ ਕੰਮ ਕਰਦੀ।
ਕਿਹੜਾ?
ਗੋਹੇ ਕੂੜੇ ਦਾ ਹੀ।
ਗੋਹੇ ਕੂੜੇ ਦਾ ਹੀ?
ਹਾਂਜੀ।
ਹਾਂ।
ਉਹ ਮੈਨੂੰ ਵੀ ਇਸ ਤਰ੍ਹਾਂ ਘੱਲ ਦਿੰਦੇ ਆ।
ਦਿੰਦੇ ਨਹੀਂ ਕੁਝ?
ਨਾ, ਨਹੀਂ ਦਿੰਦੇ ਕੁਛ।
ਹੁਣ ਧੀ ਦਾ ਵਿਆਹ ਰੱਖਿਆ ਤੇ ਕੋਈ ਸੌਦਾ ਪੱਤਾ, ਲੀੜਾ ਕੱਪੜਾ ਲਿਆਉਣ ਨੂੰ ਪੈਸੇ ਹੈਗੇ ਆ?
ਨਹੀਂ ਹੈਗੇ ਪੈਸੇ।
ਨਹੀਂ ਹੈਗੇ?
ਨਹੀਂ ਹੈਗੇ ਸੌਦਾ ਪੱਤਾ ਲਿਆਉਣ।
ਹਾਂ।
ਨਾ।
ਫਿਰ ਰੋਣ ਆਉਂਦਾ ਹੈ ਫਿਰ ਇਹੋ ਜਿਹੇ ਹਾਲਾਤ ਵੇਖ ਕੇ?
ਹਾਂ, ਆਉਂਦਾ ਰੋਣ ਮੈਨੂੰ।
ਹੈਂ?
ਆਉਂਦਾ ਵਾ ਰੋਣ ਮੈਨੂੰ।
ਹਾਂ।
ਨਹੀਂ, ਆਉਣ ਡਿਆ ਰੋਣ।
ਕੋਈ ਭੈਣ ਭਰਾ ਨੇ ਬਾਂਹ ਫੜੀ ਕੋਈ?
ਨਾ, ਮੇਰੇ ਨਹੀਂ ਭੈਣ ਭਰਾ ਨੇ ਬਾਂਹ ਫੜੀ। ਨਾ, ਮੈਨੂੰ ਨਹੀਂ ਫੜੀ ਬਾਂਹ, ਨਹੀਂ।
ਅੱਛਾ।
ਆਹੋ, ਇਸ ਤਰ੍ਹਾਂ ਹੀ ਆ, ਇਹਨੂੰ ਦਿਹਾੜੀ ਲੈ ਜਾਂਦੇ ਆ, ਇਹਨੂੰ ਆਖ ਦਿੰਦੇ ਘਰੋਂ ਰੋਟੀ ਪਾਣੀ ਖਾਇਆ ਕਰ। ਹਾਂ। ਇਹਨੂੰ ਇਸ ਤਰ੍ਹਾਂ, ਇਹਨੂੰ ਕੋਈ 20 ਦੇ ਦਿੰਦਾ, ਕੋਈ 50 ਦੇ ਦਿੰਦਾ, ਇਸ ਤਰ੍ਹਾਂ ਘਰੇ ਘੱਲ ਦਿੰਦੇ ਇਹਨੂੰ।
ਅੱਛਾ।
ਆਹੋ, ਇਹਨੂੰ
ਘਰ ਦੇ ਵੀ ਹਾਲਾਤ ਅਸੀਂ ਵੇਖਿਆ, ਨਾ ਤੇ ਕੋਈ ਲੈਟਰਿਨ ਬਾਥਰੂਮ ਹੈਗਾ ਹੈ, ਨਾ ਕੋਈ ਪਾਣੀ ਦਾ ਇੰਤਜ਼ਾਮ ਹੈਗਾ ਹੈ। ਇਹ ਮੀਂਹ 'ਚ ਫਿਰ ਚੋਂਦੇ ਰਹੇ ਕਮਰੇ?
ਨਹੀਂ, ਉਹ ਜਿੱਦਾਂ ਦਾ ਮੈਂ ਕੰਮ ਕਰਦੀ, ਉਹ ਤਰਪਾਲ ਤਰਪੂਲ ਪਾ ਕੇ ਗਏ।
ਅੱਛਾ।
ਹਾਂਜੀ। ਉਹ ਇਸ ਤਰ੍ਹਾਂ ਗੁਜ਼ਾਰਾ ਕਰਦੀ, ਕੰਮ ਕਰ ਕਰਕੇ ਰੋਟੀ ਖਾਂਦੀ।
ਅੱਛਾ।
ਆਹੋ ਜੀ, ਕਿਸੇ ਵੇਲੇ ਭੁੱਖੀ ਭਾਣੀ ਬੈਠੀ ਰਹਿੰਦੀ ਆ। ਕੋਈ 10 ਰੁਪਈਏ ਵੀ ਨਹੀਂ ਦਿੰਦਾ। ਨਾ। ਆਹੋ।
ਵੋਟਾਂ ਲੈਣ ਆਉਂਦੇ ਆ ਕਿ ਨਹੀਂ ਸਰਪੰਚ, ਮੈਂਬਰ, MLA?
ਨਹੀਂ, ਆਉਂਦੇ ਆ।
ਹਾਂ।
ਇਹ ਚਲ ਜਾਂਦੇ ਆ।
ਹਾਂ।
ਇਸ ਤਰ੍ਹਾਂ ਘਰ ਬੂਹਾ ਵੇਖ ਕੇ।
ਹਾਂ।
ਕੋਈ ਘਰ ਬੂਹਾ ਨਹੀਂ ਬਣਾਉਂਦਾ, ਕੋਈ ਨਹੀਂ ਬਣਾਉਂਦਾ।
ਅੱਛਾ।
ਆਹੋ। ਆਖ ਦਿੰਦੇ ਨਹੀਂ। ਇਸ ਤਰ੍ਹਾਂ ਫਿਰ ਅਸੀਂ ਫਿਰ ਵੋਟ ਨਹੀਂ ਪਾਉਂਦੇ, ਅਸੀਂ ਆਖ ਦਿੰਦੇ ਨਹੀਂ ਪਾਉਣੀ। ਇਸ ਤਰ੍ਹਾਂ ਮੋੜ ਦਈਦਾ ਉਹਨਾਂ ਨੂੰ ਫਿਰ ਬਾਅਦ ਚ। ਆਹੋ।
ਹੁਣ 15 ਤਰੀਕ ਨੂੰ ਵਿਆਹ ਵਾ, ਹਫ਼ਤਾ ਰਹਿ ਗਿਆ ਏ, ਤੇ ਕਾਹਦੇ ਨਾਲ ਵਿਆਹ ਕਰਨਾ ਏ? ਪੈਸਾ ਹੈਗਾ ਕੋਈ ਘਰ?
ਨਾ, ਪੈਸਾ ਨਹੀਂ ਕੋਈ ਹੈਗਾ।
ਅੱਛਾ।
ਨਾ, ਮੈਂ ਗਰੀਬਣੀ, ਨਹੀਂ, ਕੋਈ ਨਹੀਂ ਬਾਂਹ ਫੜਦਾ ਨਾ। ਇਸ ਤਰ੍ਹਾਂ ਹੀ ਰੋਟੀ ਪਾਣੀ ਖਾਣੀ ਆ, ਗੁਜ਼ਾਰਾ ਕਰਦੀ ਆ ਆਪਣਾ ਟਾਈਮ ਗੁਜ਼ਾਰਾ ਹੀ ਕਰਦੀ ਆ। ਇਸ ਤਰ੍ਹਾਂ ਕਿਸੇ ਨੇ 10 ਦੇ ਤੇ ਕਿਸੇ ਨੇ 20 ਦੇ ਤੇ।
ਅੱਛਾ।
ਆਹੋ, ਇਸ ਤਰ੍ਹਾਂ ਹੀ ਘਰ ਨੂੰ ਘਲਾ ਦਿੰਦੇ।
ਕੰਮ ਕਰਾ ਕੇ ਦਿਹਾੜੀ ਨਹੀਂ ਦਿੰਦੇ?
ਨਾ, ਇਹਨੂੰ ਨਹੀਂ ਦਿਹਾੜੀ ਦਿੰਦੇ।
ਹਾਂ।
ਚਾਹ ਪਿਆ ਕੇ ਘਰ ਨੂੰ ਘਲਾ ਦਿੰਦੇ, ਰੋਟੀ ਪਾਣੀ ਕਰਕੇ ਘਰ ਨੂੰ ਘਲਾ ਦਿੰਦੇ ਇਹਨੂੰ ਵੀ ਜਾ।
ਫਿਰ ਰੋਟੀ ਪਾਣੀ ਦੋਵੇਂ ਟਾਈਮ ਘਰ ਪੱਕਦਾ, ਖਾ ਲੈਂਦੇ ਹੋ ਬਣਾ ਕੇ ਕਿ ਜਾਂ ਫਿਰ ਕਿਤੇ ਕੋਈ ਦੇ ਜਾਂਦਾ?
ਇਸ ਤਰ੍ਹਾਂ ਹੀ ਕੰਮ ਕਰ ਕੁਰ ਕੇ ਤੇ ਇਸ ਤਰ੍ਹਾਂ ਹੀ ਗੁਜ਼ਾਰਾ ਕਰਦੀ।
ਆਹੋ। ਉਹ ਆਂਹਦੇ ਨਹੀਂ, ਇਹ ਇਸ ਤਰ੍ਹਾਂ ਵੀ ਇੱਥੋਂ ਰੋਟੀ ਲੈ ਜਾ, ਇੱਥੋਂ ਦੁੱਧ ਪਾਣੀ ਲੈ ਜਾ, ਚਾਹ ਪਾਣੀ ਪੀ ਕੇ ਗੁਜ਼ਾਰਾ ਕਰਦੀ ਆ ਆਪਣਾ।
ਅੱਛਾ।
ਹਾਂਜੀ।
ਫਿਰ ਆਂਢ ਗੁਆਂਢ ਵੀ ਗੱਲਾਂ ਕਰਦੇ ਆ ਕਿ ਨਹੀਂ? ਹੁਣ ਤਮਾਸ਼ਾ ਜਦੋਂ ਧੀ ਦਾ ਵਿਆਹ ਰੱਖਿਆ, ਫਿਰ ਤਮਾਸ਼ਾ ਵੇਖਣ ਆਉਂਦੇ ਕਿ ਨਹੀਂ ਸਾਰੇ ਲੋਕ?
ਨਹੀਂ ਆਉਂਦੇ। ਨਹੀਂ, ਤਮਾਸ਼ਾ ਵੇਖਣ ਨਹੀਂ ਆਉਂਦੇ। ਨਾ। ਰੋਟੀ ਖਾ ਕੇ ਗੁਜ਼ਾਰਾ ਕਰਦੀ, ਮੈਂ ਆਪਣਾ ਆਣ ਕੇ ਲੰਮੇ ਪੈ ਜਾਂਦੀ। ਨਹੀਂ, ਸ਼ਾਮਾਂ ਨੂੰ।
ਤੁਸੀਂ ਵੇਖਿਆ ਹੈ ਕਿ ਮਾਂ ਵੀ ਵਿਚਾਰੀ ਸਿੱਧੜੀ ਆ ਕਿ ਪੂਰੀਆਂ ਗੱਲਾਂ ਦਾ ਨਹੀਂ ਪਤਾ ਕਿ ਕੀ ਮਾਹੌਲ ਆ ਤੇ ਕਿਵੇਂ ਦੇ ਘਰ ਦੇ ਹਾਲਾਤ ਆ। ਤਾਂ ਪਿਤਾ ਨਾਲ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਨੇ। ਕੀ ਨਾਂ ਤੁਹਾਡਾ?
ਪੱਪੂ।
ਕਿਹੜਾ ਪਿੰਡ ਆ?
ਬਗਾਲੀਪੁਰ।
ਹੁਣ ਤੁਹਾਨੂੰ ਪਤਾ ਹੈ ਘਰ ਧੀ ਦਾ ਵਿਆਹ ਰੱਖਿਆ ਹੈ?
ਹਾਂ।
ਪੈਸਾ ਟਕਾ ਹੈਗਾ ਕੋਈ?
ਨਾ।
ਹਾਂ। ਕਿਸ ਤਰ੍ਹਾਂ ਕਰਨਾ ਵਿਆਹ ਫਿਰ?
ਪੈਸੇ ਦਿੰਦੇ ਨਹੀਂ ਜੱਟ।
ਹੈਂ?
ਪੈਸੇ ਨਹੀਂ ਦਿੰਦੇ।
ਜਿਹੜੇ ਦਿਹਾੜੀ ਲਾਉਣ ਜਾਂਦੇ ਹੋ ਤੁਸੀਂ?
ਆਹੋ।
ਤੇ ਪੈਸੇ ਦਿੰਦੇ ਨਹੀਂ? ਕੀ ਆਖ ਦਿੰਦੇ ਆ?
ਆਂਹਦੇ ਹੈ ਨਹੀਂ ਗੇ।
ਹੈਗੇ ਨਹੀਂ ਕਹਿੰਦੇ? ਤੁਸੀਂ ਵੇਖ ਸਕਦੇ ਜੇ, ਇਹ ਪਿਤਾ ਵਾ ਜਿਹਨੂੰ ਇਹ ਨਹੀਂ ਪਤਾ ਕਿ ਮੈਂ ਦਿਹਾੜੀ ਲਾ ਕੇ ਪੂਰੇ ਪੈਸੇ ਲਿਆਉਣੇ ਆ, ਤਾਂ ਲੋਕ ਵੀ ਕੰਮ ਕਰਾ ਕੇ ਤੇ ਪੈਸੇ ਨਹੀਂ ਦਿੰਦੇ ਤੇ ਘਰ ਨੂੰ ਤੋਰ ਦਿੰਦੇ ਨੇ। ਉਹ ਧੀ ਦਾ ਵਿਆਹ ਕਿਵੇਂ ਕਰੇਗਾ? ਬੇਟਾ, ਕੀ ਨਾਮ ਆ ਤੇਰਾ?
ਮੇਰਾ ਨਾਮ ਸੁਖਪ੍ਰੀਤ।
ਕੀ ਹਾਲਾਤ ਆ ਮਾਤਾ ਪਿਤਾ ਦੇ? ਸ਼ੁਰੂ ਤੋਂ ਇਸ ਤਰ੍ਹਾਂ ਦੇ ਹਾਲਾਤ ਰਹੇ ਕਿ ਸਿੱਧੜੇ ਰਹੇ ਸ਼ੁਰੂ ਤੋਂ ਹੀ?
ਹਾਂਜੀ, ਸ਼ੁਰੂ ਤੋਂ ਏਦਾਂ ਦੇ ਰਹੇ।
ਨਾ ਤਾਂ ਘਰ ਦੇ ਵਿੱਚ ਕੋਈ ਵੇਖਿਆ ਲੈਟਰਿਨ ਬਾਥਰੂਮ ਆ, ਕੋਈ ਕਮਰੇ ਵੀ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣੇ ਆ, ਫਿਰ ਕਿਸ ਤਰ੍ਹਾਂ ਫਿਰ ਟਾਈਮ ਕੱਢਿਆ ਹੈ ਹੁਣ ਤੱਕ?
ਏਦਾਂ ਹੀ ਕੱਢੀ ਜਾਂਦੇ ਹੁਣ। ਹਾਂਜੀ।
ਹੁਣ ਜਿਹੜਾ ਵਿਆਹ ਵਾ, ਕਿੰਨੀ ਤਰੀਕ ਨੂੰ ਰੱਖਿਆ?
15 ਤਰੀਕ।
ਐਸੇ ਦੀ 15 ਨੂੰ?
ਹਾਂਜੀ।
ਅੱਛਾ, ਹਫ਼ਤਾ ਰਹਿ ਗਿਆ ਏ ਤੇ ਫਿਰ ਵਿਆਹ ਰੱਖਿਆ ਕਿਹਨੇ ਆ?
ਭੂਆ ਨੇ।
ਅੱਛਾ।
ਹਾਂਜੀ।
ਹੁਣ ਭੂਆ ਕੀ ਆਂਹਦੀ ਆ?
ਹੁਣ ਭੂਆ ਕੁਛ ਨਹੀਂ, ਏਦਾਂ ਹੀ ਕਹਿੰਦੇ ਕੋਈ ਨਹੀਂ।
ਹਾਂ, ਕੋਈ ਹਫ਼ਤਾ ਰਹਿ ਗਿਆ ਏ, ਕੋਈ ਲੀੜਾ ਕੱਪੜਾ, ਕੋਈ ਵਰੀ ਕੋਈ ਬਣਾਈ ਆ, ਕੋਈ ਰੰਗ ਰੋਗਨ ਕੋਈ ਘਰ ਨੂੰ?
ਹਾਂਜੀ, ਨਹੀਂ, ਕੁਛ ਨਹੀਂ ਕੀਤਾ। ਹਾਂਜੀ।
ਕੀ ਪੈਸਾ ਹੈ ਨਹੀਂ ਕੋਈ?
ਹਾਂਜੀ, ਪੈਸੇ ਨਹੀਂ ਹੈਗੇ।
ਅੱਛਾ।
ਹਾਂਜੀ।
ਤੇ ਭੂਆ ਨੇ ਪੜ੍ਹਾਇਆ ਵੀ ਆ ਕਿ ਸਿਰਫ ਕੰਮ ਤੇ ਲਾ ਛੱਡਿਆ?
ਨਹੀਂ, ਕੰਮ ਤੇ ਲਾ ਛੱਡਿਆ, ਪੜ੍ਹਾਇਆ ਨਹੀਂ।
ਪੜ੍ਹਾਇਆ ਨਹੀਂ। ਤਾਂ ਹੁਣ ਹਫ਼ਤਾ ਰਹਿ ਗਿਆ ਵਾ, ਫਿਰ ਕਿਵੇਂ ਦੀ ਮਦਦ ਚਾਹੀਦੀ ਆ? ਕੋਈ ਸੌਦਾ ਪੱਤਾ ਮਿਲ ਜੇ, ਕੋਈ ਲੀੜਾ ਕੱਪੜਾ ਮਿਲ ਜੇ, ਕੋਈ ਵੀਰ ਭਰਾ ਕੋਈ ਦਾਜ ਦਾ ਸਮਾਨ ਥੋੜ੍ਹਾ ਬਹੁਤਾ ਦੇ ਦੇ, ਕਿਵੇਂ ਦੀ ਮਦਦ ਚਾਹੀਦੀ ਆ?
ਹਾਂਜੀ, ਕੋਈ ਨਹੀਂ, ਪੈਸੇ ਪੂਸੇ ਦੇ।
ਅੱਛਾ।
ਹਾਂਜੀ।
ਫਿਰ ਇਹੋ ਜਿਹੇ ਹਾਲਾਤ ਵੇਖ ਕੇ ਪੁੱਤ ਰੋਣ ਨਹੀਂ ਆਉਂਦਾ ਫਿਰ ਵੀ ਮੈਂ ਕਿਹੜੀ ਐਡੀ ਕਿਸਮਤ ਮਾੜੀ ਕੀਤੀ ਸੀ ਜਿਹੜੇ ਆਹ ਹਾਲਾਤ ਬਣ ਗਏ ਆ?
ਆਉਂਦਾ ਏ।
ਹੈਂ?
ਪਰ ਆਉਂਦਾ ਏ। ਹਾਂਜੀ।
ਤਾਂ ਭਾਜੀ, ਕੀ ਨਾਮ ਆ ਤੁਹਾਡਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਜੀ ਅਵਤਾਰ ਸਿੰਘ ਹੈ, ਪਿੰਡ ਬਨਵਾਲੀਪੁਰ ਹੈ। ਤੇ ਬਾਕੀ ਤੁਸੀਂ ਅੱਗੇ ਵੀ ਤੁਹਾਡੇ ਨਾਲ ਗੱਲ ਹੋ ਰਹੀ ਸੀ, ਹੁਣ ਤੁਸੀਂ ਵੇਖ ਸਕਦੇ ਹੋ ਹਾਲਾਤ ਕਿ ਜਾਣੀ ਕੁੜੀ ਨੂੰ ਤੇ ਮਾਂ ਪਿਓ ਨੂੰ ਤੇ ਕੁੜੀ ਨੂੰ ਵਿਚਾਰੇ ਨੂੰ ਤੇ ਗੱਲ ਕਰਨ ਦਾ ਨਹੀਂ ਪਤਾ ਕਿ ਚਲੋ ਅਸੀਂ ਕੀ ਗੱਲ ਦਾ ਕੀ ਜਵਾਬ ਕੀ ਦੇਣਾ ਵਾ। ਤੇ ਗੁੜੀਆ ਦਾ ਚਲੋ ਵਿਆਹ ਰੱਖਿਆ ਵਾ, ਅੱਜ 8 ਤਰੀਕ ਹੋ ਗਈ, 15 ਤਰੀਕ ਦਾ ਵਿਆਹ ਪੱਕਾ ਕੀਤਾ ਵਾ। ਤੇ ਪਰ ਘਰ ਦੇ ਵਿੱਚ ਕੋਈ ਲੀੜਾ ਕੱਪੜਾ ਨਹੀਂ, ਕੋਈ ਪੈਸਾ ਟਕਾ ਨਹੀਂ, ਕੋਈ ਸੌਦਾ ਪਤਾ ਨਹੀਂ, ਕੋਈ ਘਰ ਦੀ ਕੰਡੀਸ਼ਨ ਨਹੀਂ ਕੋਈ ਇਹੋ ਜਿਹੀ ਰੰਗ ਰੋਗਨ ਹੋਇਆ ਹੋਵੇ, ਕੋਈ ਵਿਆਹ ਸ਼ਾਦੀ, ਕੋਈ ਟੈਂਟ, ਕੋਈ ਲੜੀ ਛੜੀ ਲੱਗੀ ਹੋਵੇ, ਕੋਈ ਵੀ ਇਹੋ ਜਿਹਾ ਉਹ ਹੈ ਨਹੀਂ ਗਾ। ਤੇ ਜੇ ਤੇ ਕੋਈ ਮੇਰਾ ਵੀਰ ਭਰਾ ਕੋਈ ਮਦਦ ਕਰੇ, ਕੋਈ ਸੌਦੇ ਪੱਤੇ ਦੀ ਕਰੇ, ਕੋਈ ਸਮਾਨ ਦੀ ਕਰੇ, ਕੋਈ ਪੈਸੇ ਟਕੇ ਦੀ ਕਰੇ, ਤੇ ਸਾਡੀ ਤੇ ਅਪੀਲ ਹੀ, ਸਾਡੀ ਤੇ ਬੇਨਤੀ ਆ ਕਿ ਚਲੋ ਅਸੀਂ ਕਿਸੇ ਹਿਸਾਬ ਨਾਲ ਕਰਕੇ ਤੇ ਗੁੜੀਆ ਦਾ ਬੂਹਿਓਂ ਉਠਾਈ ਜਾਵੇ।
ਨਾ ਤੇ ਇਹਨਾਂ ਕੋਲ ਕੋਈ ਮੋਬਾਈਲ ਨੰਬਰ ਆ, ਨਾ ਹੀ ਕੋਈ ਆਧਾਰ ਕਾਰਡ ਆ, ਨਾ ਹੀ ਕੋਈ ਬੈਂਕ ਖਾਤਾ ਵਾ, ਫਿਰ ਕਿਵੇਂ ਇਹਨਾਂ ਦੀ ਮਦਦ ਹੋਊਗੀ?
ਵੇਖੋ ਜੀ ਵੀਰ ਜੀ, ਇਹਨਾਂ ਦੇ ਕੋਲ ਤੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਲੀੜਾ ਕੱਪੜਾ ਕਿਹੜਾ ਪਾਉਣਾ ਵਾ, ਕੀ ਕਰਨਾ, ਆਧਾਰ ਕਾਰਡ ਤੇ ਕੋਈ ਖਾਤਾ ਨੰਬਰ ਤੇ ਬਹੁਤ ਦੂਰ ਦੀ ਗੱਲ ਆ। ਚਲੋ ਜੀ, ਮੈਂ ਗੁੜੀਆ ਦਾ ਚਾਚਾ ਵਾਂ, ਮੈਂ ਆਪਣਾ ਸਾਰਾ ਕੁਝ ਐਡਰੈਸ, ਨਾਂ, ਪਤਾ ਸਭ ਕੁਝ ਦਊਂਗਾ। ਜੇ ਕਿਸੇ ਨੇ ਵੀਰ ਨੇ ਮੇਰੇ ਨਾਲ ਨੰਬਰ ਨੂੰਬਰ ਦਵਾਂਗੇ, ਜੇ ਕਿਸੇ ਨੇ ਮੇਰੇ ਨਾਲ ਵੀਰ ਫੋਨ ਤੇ ਉਦਾਂ ਗੱਲ ਕਰਨੀ, ਬਹਿ ਕੇ ਗੱਲ ਕਰ ਲੈ। ਜੇ ਕੋਈ ਖਾਤੇ 'ਚ ਕੋਈ ਮਦਦ, ਕੋਈ ਪੈਸੇ ਟਕੇ ਦੀ ਕਰਨੀ ਤੇ ਚਲੋ ਸਾਡੇ ਖਾਤੇ 'ਚ ਪਾ ਦੇ। ਜੇ ਕਿਸੇ ਨੇ ਕੋਈ ਸਮਾਨ ਸਮੂਨ ਦੀ ਕਰਨੀ ਤੇ ਇਹ ਸਾਡੀ ਬੇਨਤੀ ਆ ਕਿ ਜੇ ਕੋਈ ਸਮਾਨ ਦੇਣਾ ਤਾਂ ਗੁੜੀਆ ਦਾ ਸਮਾਨ ਗੁੜੀਆ ਦੇ ਸਹੁਰਿਆਂ ਘਰ ਹੀ ਪਾਇਆ ਜਾਵੇ।
ਜੇ ਕੋਈ ਆ ਕੇ ਇੱਥੇ ਹਾਲਾਤ ਵੇਖਣਾ ਚਾਹਵੇ ਤੇ ਤਾਂ ਵੀ ਆ ਸਕਦਾ ਹੈ?
ਹਾਂਜੀ, ਜੇ ਕਿਸੇ ਨੇ ਆ ਕੇ ਕੋਈ ਵੇਖਣਾ ਹੋਵੇ ਹਾਲਾਤ ਘਰ ਦਾ ਵੇਖਣਾ ਹੋਵੇ, ਜ਼ਰੂਰ ਜੀ ਸਦਕੇ ਆ ਸਕਦਾ। ਅਸੀਂ ਹਰ ਵੇਲੇ ਇੱਥੇ ਹੋਈਦਾ ਵਾ। ਜਦੋਂ ਮਰਜ਼ੀ ਤੁਸੀਂ ਸਾਡੇ ਨਾਲ ਫੋਨ ਤੇ ਗੱਲ ਕਰ ਲਓ ਤਾਂ ਅਸੀਂ ਪਹੁੰਚਾਂਗੇ।
ਕੋਈ ਗੂਗਲ ਪੇ ਵਾਲਾ, ਕੋਈ ਫੋਨ ਪੇ ਵਾਲਾ ਨੰਬਰ ਹੈਗਾ ਤੁਹਾਡੇ ਕੋਲ?
ਹਾਂਜੀ, ਗੂਗਲ ਪੇ ਵਾਲਾ ਨੰਬਰ ਹੈਗਾ ਵਾ। ਨੰਬਰ ਅਸੀਂ ਤੁਹਾਨੂੰ ਦੱਸ ਦਾਂਗੇ, ਸੈਂਡ ਕਰ ਦਾਂਗੇ। ਉਹ ਨੰਬਰ ਤੇ ਤੁਸੀਂ ਜਿੱਦਾਂ ਮਰਜ਼ੀ ਵੀ ਗੂਗਲ ਪੇ ਕਰ ਲਓ, ਨਗਦ ਕੈਸ਼ ਕਰ ਲਓ, ਜਿੱਦਾਂ ਵੀ ਕਰ ਲਓ, ਕੋਈ ਨਹੀਂ। ਅਸੀਂ 98727 11552।
ਨੰਬਰ ਬੋਲ ਦਿਓ। ਫੇਰ ਬੋਲ ਦਿਓ।
98727 11552।
ਤਾਂ ਅਖੀਰ ਦੇ ਵਿੱਚ ਉਹਨਾਂ ਵੀਰਾਂ ਨੂੰ ਕੀ ਅਪੀਲ ਆ ਜਿਹੜੇ ਵਾਕਿਆ ਹੀ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਨੇ ਤੇ ਉਹਨਾਂ ਧੀਆਂ ਦੇ ਕੰਨਿਆਦਾਨ ਕਰਦੇ ਨੇ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ? ਪਰ ਇਹਦਾ ਵੀ ਆਪਾਂ ਕਹਿ ਸਕਦੇ ਹਾਂ ਕਿ ਮਾਤਾ ਪਿਤਾ ਤੇ ਵੈਸੇ ਹੀ ਸਿੱਧੜੇ ਨੇ, ਇਹਨਾਂ ਨੇ ਕੀ ਕਰਨਾ ਹੈ ਤੇ ਹੁਣ ਧੀ ਦਾ ਵਿਆਹ ਫਿਰ ਕਿਵੇਂ ਕਾਜ ਰਾਸ ਕਰਨਾ, ਕਿਉਂਕਿ ਸੌਦਾ ਪੱਤਾ ਵੀ ਚਾਹੀਦਾ ਹੈ, ਲੀੜਾ ਕੱਪੜਾ ਵੀ ਚਾਹੀਦਾ ਹੈ ਤੇ ਰਾਸ਼ਨ ਵੀ ਚਾਹੀਦਾ।
ਚਾਹੀਦਾ ਵੀਰ ਜੀ, ਕੋਈ ਵੀ ਚੀਜ਼ ਅਸੀਂ ਤੇ ਆਹਨੇ ਕੋਈ ਲੀੜਾ ਕੱਪੜਾ ਹੋਵੇ, ਕੋਈ ਰਾਸ਼ਨ ਬਾਰੇ ਹੋ ਜਾਏ, ਕੋਈ ਪੈਸਾ ਟਕਾ ਜਾਏ ਕੁੜੀ ਦੇ ਕੋਈ, ਚਲੋ ਕੋਈ ਚਾਹੁੰਦਾ ਕੋਈ ਚੀਜ਼ ਕੋਈ ਪਾਉਣੀ, ਕੋਈ ਗਹਿਣਾ ਗੱਟਾ ਹੋਵੇ, ਕੁਝ ਵੀ ਕਰਨਾ ਹੋਵੇ, ਹੱਥ ਜੋੜ ਕੇ ਬੇਨਤੀ ਕਿ ਜਿੰਨਾ ਵੀ ਹੋ ਸਕੇ ਵੀਰ ਹੋਣਾਂ ਦਾ ਵੱਧ ਤੋਂ ਵੱਧ ਇਹਨਾਂ ਵਿਚਾਰਿਆਂ ਗਰੀਬਾਂ ਦੀ ਹੈਲਪ ਕੀਤੀ ਜਾਵੇ।
ਤਾਂ ਵੀਰ ਨੇ ਨੰਬਰ ਆਪਣਾ ਦੱਸਿਆ ਹੈ, ਰਿਸ਼ਤੇਦਾਰੀ ਵਿੱਚੋਂ ਵੀਰ ਚਾਚਾ ਲੱਗਦਾ ਹੈ ਤੇ ਇਹ ਹਿੰਮਤ ਕਰ ਰਿਹਾ ਹੈ ਕਿ ਇਹ ਧੀ ਨੂੰ ਜਿਹੜਾ ਇੱਥੋਂ ਅਲਵਿਦਾ ਕਰ ਦਈਏ, ਇਹਦੇ ਕੰਨਿਆਦਾਨ ਕਰ ਦਈਏ, ਕਿਉਂਕਿ ਇਹ ਬੜਾ ਇੱਕ ਪੁੰਨ ਦਾ ਕੰਮ ਹੁੰਦਾ ਹੈ ਜਿਹੜਾ ਕਿਸੇ ਧੀ ਦੇ ਹੱਥ ਪੀਲੇ ਕਰਕੇ ਕੰਨਿਆਦਾਨ ਕਰਕੇ ਉਹਨੂੰ ਆਪਦੇ ਸਹੁਰੇ ਘਰ ਘੱਲਣਾ। ਤਾਂ ਅਪੀਲ ਕੀਤੀ ਹੈ, ਸਾਡੀ ਵੀ ਬੜੀ ਅਪੀਲ ਹੈ, ਕਿਉਂਕਿ ਸਾਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਸਾਡੀ ਵੀਡੀਓ ਵੇਖ ਕੇ ਤੁਸੀਂ ਉੱਥੇ ਪਹੁੰਚਦੇ ਹੋ ਤੇ ਪਰਿਵਾਰ ਦੀ ਮਦਦ ਵੀ ਕਰਦੇ ਹੋ। ਬਹੁਤ ਧੀਆਂ ਦੇ ਤੁਹਾਂ ਜਿਹੜੇ ਆ ਵਿਆਹ ਵੀ ਕੀਤੇ ਨੇ, ਗਰੀਬਾਂ ਦੇ ਘਰਾਂ ਦੇ ਛੱਤਾਂ ਵੀ ਪਾਈਆਂ ਨੇ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਸ ਪਰਿਵਾਰ ਦੀ ਮਦਦ ਵੀ ਜ਼ਰੂਰ ਕਰਿਓ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।